ਬੰਬੇ ਵਰਗੇ ਸ਼ਹਿਰ ਵਿੱਚ 1937 ਵਿੱਚ ਗੁਰੂ ਨਾਨਕ ਖਾਲਸਾ ਕਾਲਜ ਇਹਦੀ ਸ਼ੁਰੂਆਤ ਕੀਤੀ ਗਈ ਜੀ, ਜੋ ਕਾਲਜ ਸਾਲ ਦਰ ਸਾਲ, ਦਿਨ ਪ੍ਰਤੀ ਦਿਨ ਤਰੱਕੀ ਕਰਦਾ ਜਾ ਰਿਹਾ ਹੈ। ਅੱਜ ਗੁਰੂ ਨਾਨਕ ਖਾਲਸਾ ਕਾਲਜ ਬੰਬੇ ਦੇ ਵਿੱਚ MRI ਔਰ ਸੀਟੀ ਸਕੈਨ ਦੀਆਂ ਬਹੁਤ ਮਹਿੰਗੀਆਂ ਮਸ਼ੀਨਾਂ ਲਾ ਕੇ ਤੇ ਉਹਦਾ ਅੱਜ ਉਦਘਾਟਨ ਕੀਤਾ ਗਿਆ।
ਇਸ ਸੈਂਟਰ ਦੇ ਵਿੱਚ ਇੱਕ ਜਿਹੜੇ below poverty line yellow card ਵਾਲੇ ਆ, ਉਹਦੇ ਵਿੱਚ ਕੋਈ ਜਾਤ ਤਾਂ ਪਾਤ ਨਹੀਂ ਹੁੰਦੀ, ਉਹਦਾ ਸਿਰਫ 10 ਰੁਪਏ ਦੇ ਵਿੱਚ ਪਰਚੀ ਕੱਟ ਕੇ ਸੀਟੀ ਸਕੈਨ ਜਾਂ ਉਹ MRI ਕਰਨੀ ਆ, ਜਿਹੜੀ ਬਾਹਰੋਂ ਕਿਤੇ 18,000, ਕਿਤੇ 10,000 ਇਹ ਇਸ ਰਕਮ ਨਾਲ ਹੁੰਦੀ। ਪਹਿਲਾਂ ਤਾਂ ਸਤਿਗੁਰੂ ਜੀ ਰੋਗ ਕਿਸੇ ਨੂੰ ਲਾਉਣ ਨਾ, ਜੇ ਰੋਗ ਲੱਗਦਾ ਤੇ ਫਿਰ ਉਹਦੀ ਟਰੀਟਮੈਂਟ ਬੜੀ ਮਹਿੰਗੀ ਆ, ਤੇ ਖਾਸ ਕਰਕੇ ਬੰਬੇ ਸ਼ਹਿਰ ਦੇ ਵਿੱਚ। ਤੇ ਮੈਨੂੰ ਖੁਸ਼ੀ ਆ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਨਕੋਲੋਜੀ ਜਿਹੜੀ ਆਉਂਦੇ, ਕਿਉਂਕਿ ਬੜੀ ਭਿਆਨਕ ਬਿਮਾਰੀ ਆ ਕੈਂਸਰ, ਜਿਹੜੀ ਉਦੋਂ ਲੋਕੇਟ ਹੁੰਦੀ ਆ ਜਦੋਂ ਲਗਭਗ ਬਿਮਾਰੀ ਪੱਕ ਜਾਂਦੀ ਆ। ਪਰ ਇੱਥੇ ਇਹਨਾਂ ਨੇ ਲੈਬਾਂ ਵੀ ਜਿਹੜੀਆਂ ਸਥਾਪਿਤ ਕੀਤੀਆਂ, ਉਹ ਵੀ ਮੈਂ ਸਮਝਦਾ ਅੱਜ ਦੇ ਸਮੇਂ ਦੇ ਹਾਣੀ ਆ ਕਿ ਉਹਦੇ ਵਿੱਚੋਂ ਲੋਕੇਟ ਕਰਕੇ ਦੱਸਦੇ ਵੀ ਫਿਊਚਰ ਤੁਹਾਡੇ ਦੇ ਵਿੱਚ ਕਿੰਨੇ ਸਮੇਂ ਬਾਅਦ ਇਹ ਬੰਦਾ ਜਿਹਦੇ ਸੈੱਲ ਸ਼ੁਰੂ ਹੋਏ ਤੇ ਕਦੋਂ ਇਹ ਬਿਮਾਰੀ ਹੋ ਸਕਦੀ ਹੈ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਸਿੱਖ ਪੰਥ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਮਾਨਵਤਾ ਨੂੰ ਆਪਣੀ ਗਲਵੱਕੜੀ ਵਿੱਚ ਲੈਣ ਵਾਲੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਿਧਾਂਤ ਸਮੁੱਚੀ ਮਾਨਵਤਾ ਨੂੰ ਦੇਣਾ, ਇਹ ਸਿਧਾਂਤ ਦੇ ਜ਼ਰੀਏ ਸਮੁੱਚੀ ਮਾਨਵਤਾ ਨੂੰ ਆਪਣੀ ਗਲਵੱਕੜੀ 'ਚ ਲੈਣਾ, ਜੀ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਮਨੋਰਥ ਹੈ। ਸਿੰਘ ਸਾਹਿਬ, ਅਕਸਰ ਵੇਖਿਆ ਜਾਂਦਾ ਹੈ ਜਦੋਂ ਗੁਰੂ ਨਾਨਕ ਦੇ ਘਰ ਦੀ ਗੱਲ ਆਉਂਦੀ ਹੈ, ਸੰਦੇਸ਼ ਦੀ ਗੱਲ ਆਉਂਦੀ ਹੈ, ਪੰਜਾਬ ਦੇ ਸਿੱਖਾਂ ਨੂੰ ਗਲਵੱਕੜੀ ਲਿੱਤੀ ਜਾਂਦੀ ਹੈ। ਅੱਜ ਬਕਾਇਦਾ ਬੰਬੇ ਦੀ ਧਰਤੀ ਤੇ, ਜਿੱਥੇ ਲੰਬਾ ਸਮਾਂ ਪਹਿਲਾਂ ਕੇਵਲ ਕਾਲਜ ਸਥਾਪਿਤ ਕੀਤਾ ਗਿਆ ਸੀ, ਵਿੱਦਿਆ ਦਾ ਲੰਗਰ ਚਲਾਇਆ ਗਿਆ ਸੀ, ਅੱਜ ਇਹ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ MRI CT scan centre ਸਥਾਪਿਤ ਕੀਤਾ ਗਿਆ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਤੁਸੀਂ ਜ਼ਿਕਰ ਕੀਤਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਫਲਸਫੇ ਦਾ। ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਨ ਆਈ।
ਜੀ।
ਪੰਥ ਦੇ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਇੱਕ ਬਹੁਤ ਹੀ ਇੱਕ ਮਾਣ ਮੱਤਾ ਇਤਿਹਾਸ ਸਿਰਜਦਿਆਂ ਹੋਇਆਂ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਬੇ ਵਰਗੇ ਸ਼ਹਿਰ ਵਿੱਚ 1937 ਵਿੱਚ ਗੁਰੂ ਨਾਨਕ ਖਾਲਸਾ ਕਾਲਜ ਇਹਦੀ ਸ਼ੁਰੂਆਤ ਕੀਤੀ ਗਈ, ਜੋ ਕਾਲਜ ਸਾਲ ਦਰ ਸਾਲ, ਦਿਨ ਪ੍ਰਤੀ ਦਿਨ ਤਰੱਕੀ ਕਰਦਾ ਜਾ ਰਿਹਾ ਹੈ।
ਜੀ,
ਅੱਜ ਅਸੀਂ ਇੱਥੇ ਗੁਰੂ ਨਾਨਕ ਖਾਲਸਾ ਕਾਲਜ ਬੰਬੇ ਦੇ ਵਿੱਚ ਪਹੁੰਚੇ ਹੋਏ ਹਾਂ।
ਜਿੱਥੇ ਇਸ ਕਾਲਜ ਦੇ ਚੇਅਰਮੈਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਗਿੰਦਰ ਸਿੰਘ ਜੀ ਉਹ ਪਹੁੰਚੇ ਹੋਏ ਨੇ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਥੇਦਾਰ ਸਾਹਿਬ ਪਹੁੰਚੇ ਹੋਏ ਨੇ, ਗਿਆਨੀ ਬਲਦੇਵ ਸਿੰਘ ਜੀ ਪਹੁੰਚੇ ਹੋਏ ਨੇ ਔਰ ਵਾਈਸ ਚੇਅਰਮੈਨ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ, ਜਿਨ੍ਹਾਂ ਦੇ ਉਚੇਚੇ ਉੱਦਮ ਸਦਕਾ ਅੱਜ ਇਸ ਕਾਲਜ ਵਿੱਚ ਇੱਕ ਬਹੁਤ ਵੱਡਾ ਮਾਰਕਾ ਮਾਰਦਿਆਂ ਹੋਇਆਂ ਬਹੁਤ ਹੀ ਟੌਪ ਕਲਾਸ ਦੀਆਂ ਮਸ਼ੀਨਾਂ MRI ਔਰ ਸੀਟੀ ਸਕੈਨ ਵਾਸਤੇ, ਕਿਉਂਕਿ ਅੱਜ ਬਿਮਾਰੀਆਂ ਇੰਨੀਆਂ ਵੱਧ ਚੁੱਕੀਆਂ ਨੇ ਔਰ ਗੁਰਬਤ ਦਾ ਵੀ ਬਹੁਤ ਜ਼ਿਆਦਾ ਜ਼ੋਰ ਹੈ, ਗਰੀਬੀ ਤਬਕਾ ਵੀ ਬੰਬੇ ਦੇ ਵਿੱਚ ਬਹੁਤ ਜ਼ਿਆਦਾ ਹੈ।
ਜੀ।
ਉਹਨਾਂ ਸਾਰਿਆਂ ਦੀ ਸਹੂਲਤ ਵਾਸਤੇ, ਕਿਉਂਕਿ ਇੰਨੇ ਮਹਿੰਗੇ ਮਹਿੰਗੇ ਇਲਾਜ ਜਾ ਕੇ ਹਸਪਤਾਲਾਂ ਵਿੱਚ ਜਾਂ ਹੋਰ ਸੈਂਟਰਾਂ ਵਿੱਚ ਜਾ ਕੇ ਕਰਵਾਉਣ ਦਾ ਹਰ ਕੋਈ ਸਮਰੱਥ ਨਹੀਂ ਹੁੰਦਾ।
ਬਿਲਕੁਲ।
ਔਰ ਬੜਾ ਵੱਡਾ ਇਹ ਮਾਰਕਾ ਮਾਰਦਿਆਂ ਹੋਇਆਂ ਬੜੀ ਵੱਡੀ ਇਹ ਦੇਣ ਹੈ ਕਿ ਅੱਜ ਗੁਰੂ ਨਾਨਕ ਖਾਲਸਾ ਕਾਲਜ ਬੰਬੇ ਦੇ ਵਿੱਚ MRI ਔਰ ਸੀਟੀ ਸਕੈਨ ਦੀਆਂ ਬਹੁਤ ਮਹਿੰਗੀਆਂ ਮਸ਼ੀਨਾਂ ਲਾ ਕੇ ਅਤੇ ਉਹਦਾ ਅੱਜ ਉਦਘਾਟਨ ਕੀਤਾ ਗਿਆ। ਮੈਂ ਕਹਿੰਦਾ ਕਿ ਚੇਅਰਮੈਨ ਸਾਹਿਬ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਵਾਈਸ ਚੇਅਰਮੈਨ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ ਔਰ ਸਮੁੱਚੀ ਇਹਨਾਂ ਦੀ ਟੀਮ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਐਡਾ ਵੱਡਾ ਮਾਰਕਾ ਮਾਰ ਕੇ ਅਤੇ ਇਹ ਵੱਡਾ ਸੈਂਟਰ ਜਿਹੜਾ ਸੀ ਉਹ ਸਥਾਪਿਤ ਕੀਤਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਨੇ। ਸੱਚਮੁੱਚ ਜਿੱਥੇ ਇਹ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੀ ਕੌਮ ਲੰਗਰ ਲਗਾਉਂਦੀ ਹੈ ਦਾਲ ਪ੍ਰਸ਼ਾਦੇ ਦਾ, ਅੱਜ ਬਕਾਇਦਾ ਬੰਬੇ ਦੀ ਧਰਤੀ ਤੇ ਸੀਟੀ ਸਕੈਨ ਦਾ ਸੈਂਟਰ ਸਥਾਪਿਤ ਕਰਕੇ ਇੱਕ ਲੰਗਰ ਵਾਲਾ ਕਾਰਜ ਕੀਤਾ, ਇੱਕ ਮੈਡੀਕਲ ਦਾ ਕਾਰਜ ਕੀਤਾ। ਹੁਣ ਮੈਂ ਗੱਲ ਕਰਾਂਗਾ ਸਾਡੇ ਅਤੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਉਹਨਾਂ ਨਾਲ। ਧਾਮੀ ਸਾਹਿਬ, ਅਕਸਰ ਵੇਖਿਆ ਜਾਂਦਾ ਹੈ ਸ਼੍ਰੋਮਣੀ ਕਮੇਟੀ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਹਰ ਥਾਂ ਤੇ ਆਪਣੀ ਭੂਮਿਕਾ ਨਿਭਾਉਂਦੀ ਹੈ। ਜਦੋਂ ਅਸੀਂ ਇੱਥੇ ਆਏ ਹਾਂ, ਇੱਕ ਕਹਿ ਸਕਦੇ ਹਾਂ ਕਿ ਬੰਬੇ ਦੀਆਂ ਸਿੱਖ ਸੰਗਤਾਂ ਦੇ ਵੱਲੋਂ, ਪਤਵੰਤੇ ਸੱਜਣਾ ਵੱਲੋਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਹੇਠ ਜਿੱਥੇ ਵਿੱਦਿਆ ਦਾ ਲੰਗਰ ਚਲਾਇਆ ਜਾ ਰਿਹਾ ਸੀ ਗੁਰੂ ਨਾਨਕ ਖਾਲਸਾ ਕਾਲਜ ਦੇ ਨਾਂ ਤੇ, ਅੱਜ ਸਾਹਿਬਜ਼ਾਦਿਆਂ ਦੇ ਨਾਂ ਤੇ ਸੀਟੀ ਸਕੈਨ ਸੈਂਟਰ ਸਥਾਪਿਤ ਕੀਤਾ ਗਿਆ। ਤੁਹਾਡੀ ਕੀ ਰਾਏ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸੁਚੱਜਾ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਚਲਾਉਂਦੀ ਆ, ਉੱਥੇ ਦੇ ਨਾਲ ਦੀ ਨਾਲ ਵਿੱਦਿਆ ਦਾ ਪ੍ਰਚਾਰ ਤੇ ਪ੍ਰਸਾਰ ਤੇ ਨਾਲ ਮੈਡੀਕਲ ਦੀ ਫੈਸਿਲਿਟੀਜ਼ ਵੀ।
ਜੀ,
ਉਹਦੇ ਵਿੱਚ ਚਾਹੇ ਸਾਡੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਆ, ਜਿਹੜੀ ਇਸ ਵੇਲੇ ਮੈਂ ਸਮਝਦਾ ਅੱਜ ਬੜੇ ਵੱਡੇ ਪੱਧਰ 'ਤੇ ਲੋਕਾਂ ਦੀ ਟਰੀਟਮੈਂਟ ਦੇ ਵਿੱਚ ਮਦਦ ਕਰ ਰਹੀ ਹੈ। ਇਸੇ ਤਰਜ਼ 'ਤੇ ਸਾਡੇ ਮੀਰੀ ਪੀਰੀ ਹੋਸਪਿਟਲ ਸ਼ਾਹਬਾਦ ਮਰਕੰਡੇ ਜਿਹੜਾ ਮੈਡੀਕਲ ਕਾਲਜ ਵੀ ਬਣਨ ਜਾ ਰਿਹਾ, ਅਤੇ ਉਸੇ ਤਰਜ਼ ਦੇ ਉੱਤੇ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਹ ਪਿਛਲੇ ਸਮੇਂ ਦੌਰਾਨ ਅਸੀਂ ਆਏ ਸੀ ਅਤੇ ਉਦੋਂ ਇੱਥੇ ਬਾਬਾ ਜੀ ਨੇ ਇਹ ਉਪਰਾਲਾ ਕੀਤਾ ਸੀ ਕਿ ਅਸੀਂ ਇੱਥੇ ਸੀਟੀ ਸਕੈਨ ਅਤੇ MRI centre ਜਿਹੜਾ ਹੈ ਉਹ ਸਥਾਪਿਤ ਕਰਾਂਗੇ।
ਜੀ।
ਅਤੇ ਮੈਨੂੰ ਖੁਸ਼ੀ ਆ ਕਿ ਭਾਵੇਂ ਇਹ ਲੇਟ ਚੱਲਿਆ, ਲੇਟ ਨਹੀਂ ਕਹਿ ਸਕਦੇ ਕਿਉਂਕਿ ਮਸ਼ੀਨਾਂ ਦਾ ਅਤੇ ਸਾਰਾ ਪ੍ਰਬੰਧ ਕਰਨਾ ਬੜਾ ਔਖਾ ਹੁੰਦਾ, ਪਰ ਮੈਂ ਕਹਿ ਸਕਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿੱਥੇ ਆਪਣੀਆਂ ਉਦਾਸੀਆਂ ਦੇ ਵਿੱਚ ਗਰੀਬ ਗੁਰਬਿਆਂ ਦਾ ਪਾਰ ਉਤਾਰਾ ਕੀਤਾ, ਇਸ ਸੈਂਟਰ ਦੇ ਵਿੱਚ ਇੱਕ ਜਿਹੜੇ below poverty line yellow card ਵਾਲੇ ਆ, ਉਹਦੇ ਵਿੱਚ ਕੋਈ ਜਾਤ ਤਾਂ ਪਾਤ ਨਹੀਂ ਹੁੰਦੀ, ਉਹਦਾ ਸਿਰਫ 10 ਰੁਪਏ ਦੇ ਵਿੱਚ ਪਰਚੀ ਕੱਟ ਕੇ ਸੀਟੀ ਸਕੈਨ ਜਾਂ ਉਹ MRI ਕਰਨੀ ਆ, ਜਿਹੜੀ ਬਾਹਰੋਂ ਕਿਤੇ 18,000 ਕਿਤੇ 10,000 ਇਸ ਰਕਮ ਨਾਲ ਹੁੰਦੀ।
ਜੀ।
ਉਹ ਪੰਜ ਸੱਤ ਜਿਹੜੇ ਰੋਜ਼ ਆ ਕੇ ਇੱਥੇ 10 ਰੁਪਏ ਦੇ ਵਿੱਚ ਇਹਦਾ ਲਾਹਾ ਲੈ ਰਹੇ। ਮੈਂ ਸਮਝਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਫਲਸਫਾ ਜਿਹੜਾ, ਉਹਨੂੰ ਨਮਸਕਾਰ ਹੋ ਰਹੀ ਹੈ।
ਬਿਲਕੁਲ,
ਇਸੇ ਤਹਿਤ ਜਿਹੜੇ ਆਮ ਸਾਡੇ ਰੂਟੀਨ ਦੇ ਵਿੱਚ ਬਹੁਤ ਸਾਰੇ ਲੋਕ ਆ, ਮੈਂ ਹੁਣ ਦੇਖਦਾ ਸਿੰਘ ਸਾਹਿਬ ਆਏ ਆ ਤੇ ਬਹੁਤ ਸਾਰੇ ਹਾਲੇ ਲਾਈਨਾਂ ਦੇ ਵਿੱਚ ਲੱਗੇ ਹੋ ਆ। ਜਿਹੜਾ ਕਾਰਜ ਬਾਹਰੋਂ 10,000 ਜਾਂ 8,000 'ਚ ਹੋਣਾ, ਉਹ ਇਹ 1200 ਤੇ 1800 ਤੇ ਕਰਦੇ ਆ।
ਜੀ।
ਤੇ ਮੈਂ ਸਮਝਦਾ ਇਹਦੇ ਵਿੱਚ ਕੋਈ ਕਾਸਟ ਨਹੀਂ, ਕੋਈ ਕਰੀਡ ਨਹੀਂ। ਭਾਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਦਰ ਤੋਂ ਆਸ਼ੀਰਵਾਦ ਲੈ ਕੇ ਚੱਲਦੀ ਆ, ਪਰ ਇੱਥੇ ਸਾਰਿਆਂ ਲਈ ਇਹ ਪ੍ਰਬੰਧ ਕੀਤੇ ਗਏ।
ਜੀ
ਤੇ ਮੈਂ ਦੂਸਰੀ ਬੇਨਤੀ ਕਰਦਾ, ਚਾਹੇ ਬਿਲੋ ਪਾਵਰਟੀ ਲਾਈਨ ਜਿਹੜੇ ਆ ਉਹ ਫਾਇਦਾ ਲੈਂਦੇ, ਇੱਥੇ ਦੇ ਸਮੁੱਚੀਆਂ ਸਿੱਖ ਸੰਗਤਾਂ ਦੇ ਵਿੱਚ ਜਿਹੜੇ ਸਮੁੱਚੇ ਗੁਰਦੁਆਰਾ ਸਾਹਿਬਾਨ ਆ, ਚਾਹੇ ਪੂਨੇ ਹੋਣ, ਚਾਹੇ ਬੰਬਈ ਹੋਣ, ਚਾਹੇ ਆਲੇ ਦੁਆਲੇ ਕਿਧਰੇ ਵੀ ਹੋਣ, ਉਹਨਾਂ ਨੂੰ ਵੀ ਜਿਹੜੇ ਗ੍ਰੰਥੀ ਸਾਹਿਬਾਨ ਜਾਂ ਉਹਨਾਂ ਦੇ ਪਰਿਵਾਰਕ ਜੀ ਆ ਜਾਂ ਉਹਨਾਂ ਦੇ ਹੋਰ ਬੱਚੇ ਆ, ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ, ਤੁਹਾਨੂੰ ਵੀ ਉਹ ਸਹੂਲਤ 10 ਰੁਪਏ ਵਾਲੀ ਦੇਣੀ ਇਸ ਧਰਤੀ ਦੇ ਉੱਤੇ ਜਿਹੜੀ ਬਿਲੋ ਪਾਵਰਟੀ ਲਾਈਨ ਵਾਲਿਆਂ ਨੂੰ ਦਿੱਤੀ ਜਾਂਦੀ ਆ। ਪਹਿਲਾਂ ਤਾਂ ਸਤਿਗੁਰੂ ਜੀ ਰੋਗ ਕਿਸੇ ਨੂੰ ਲਾਉਣ ਨਾ, ਜੇ ਰੋਗ ਲੱਗਦਾ ਤੇ ਫਿਰ ਉਹਦੀ ਟਰੀਟਮੈਂਟ ਬੜੀ ਮਹਿੰਗੀ ਆ, ਤੇ ਖਾਸ ਕਰਕੇ ਬੰਬੇ ਸ਼ਹਿਰ ਦੇ ਵਿੱਚ।
ਜੀ।
ਤੇ ਮੈਨੂੰ ਖੁਸ਼ੀ ਆ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਨਕੋਲੋਜੀ ਜਿਹੜੀ ਆਉਂਦੇ, ਕਿਉਂਕਿ ਬੜੀ ਭਿਆਨਕਰ ਬਿਮਾਰੀ ਆ ਕੈਂਸਰ, ਜਿਹੜੀ ਉਦੋਂ ਲੋਕੇਟ ਹੁੰਦੀ ਆ ਜਦੋਂ ਲਗਭਗ ਬਿਮਾਰੀ ਪੱਕ ਜਾਂਦੀ ਆ। ਪਰ ਇੱਥੇ ਇਹਨਾਂ ਨੇ ਲੈਬਾਂ ਵੀ ਜਿਹੜੀਆਂ ਸਥਾਪਿਤ ਕੀਤੀਆਂ, ਉਹ ਵੀ ਮੈਂ ਸਮਝਦਾ ਅੱਜ ਦੇ ਸਮੇਂ ਦੇ ਹਾਣੀ ਆ ਕਿ ਉਹਦੇ ਵਿੱਚੋਂ ਲੋਕੇਟ ਕਰਕੇ ਦੱਸਦੇ ਵੀ ਫਿਊਚਰ ਤੁਹਾਡੇ ਦੇ ਵਿੱਚ ਕਿੰਨੇ ਸਮੇਂ ਬਾਅਦ ਇਹ ਬੰਦਾ ਜਿਹਦੇ ਸੈੱਲ ਸ਼ੁਰੂ ਹੋਏ ਤੇ ਕਦੋਂ ਇਹ ਬਿਮਾਰੀ ਹੋ ਸਕਦੀ ਆ। ਸੋ ਮੈਂ ਜਿੱਥੇ ਸਿੰਘ ਸਾਹਿਬਾਨ ਦਾ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਜਥੇਦਾਰ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਉਚੇਚੇ ਤੌਰ 'ਤੇ ਸਮਾਂ ਕੱਢ ਕੇ ਆਏ ਆ। ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਤਿਕਾਰਯੋਗ ਜਥੇਦਾਰ, ਤੇ ਨਾਲ ਗਿਆਨੀ ਬਲਦੇਵ ਸਿੰਘ ਜੀ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਜੀ ਦੇ ਉੱਥੋਂ ਦੇ ਸਾਡੇ ਜਥੇਦਾਰ ਸਾਹਿਬਾਨ, ਉਹ ਉਚੇਚੇ ਤੌਰ 'ਤੇ, ਤੇ ਉੱਥੋਂ ਦੇ ਪ੍ਰਧਾਨ ਪਟਨਾ ਸਾਹਿਬ ਕਮੇਟੀ ਦੇ, ਤੇ ਗੁਰਿੰਦਰ ਸਿੰਘ ਬਾਵਾ ਸਾਡਾ ਇੱਥੋਂ ਦੇ ਵਾਈਸ ਚੇਅਰਮੈਨ, ਤੇ ਸਾਰੇ ਕਰਤਾ ਧਰਤਾ ਵੀ ਆ। ਇਹ ਛੁਪੇ ਰਹਿ ਕੇ ਹੀ ਸਾਰੀ ਸੇਵਾ ਕਰ ਜਾਂਦੇ ਆ। ਆ ਹੁਣ ਆ ਕੇ ਦੇਖਿਆ ਵੀ ਕਿੱਦਾਂ ਕਹਿੰਦੇ ਕਈ ਵਾਰੀ ਲੰਗਰਾਂ ਦੇ ਵਿੱਚ ਰਸ਼ ਹੁੰਦਾ, ਤੇ ਇੱਥੇ ਜਿਹੜਾ ਮੈਡੀਕਲ ਦਾ ਲੰਗਰ ਚੱਲ ਰਿਹਾ, ਮੈਂ ਸਮਝਦਾ ਇਹ ਅਸਲ ਫਲਸਫੇ ਨੂੰ ਨਮਸਕਾਰ ਆ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਗਰੀਬ ਗੁਰਬਿਆਂ ਲਈ ਜਿਹੜਾ ਸਥਾਪਿਤ ਕੀਤਾ ਗਿਆ, ਪਰ ਬੰਬੇ ਵਰਗੇ ਸ਼ਹਿਰ ਦੇ ਵਿੱਚ ਇਹੋ ਜਿਹਾ ਸੈਂਟਰ ਜਿਹੜਾ ਸਥਾਪਿਤ ਕਰਨਾ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਆ। ਕਾਮਨਾ ਵੀ ਕਰਦਾ ਕਿ ਸਮੁੱਚੇ ਤੌਰ 'ਤੇ ਇੱਥੋਂ ਦੀ ਸਾਰੀ ਜਿਹੜੀ ਆਪਣੇ ਸਾਡੀ ਲੋਕਲ ਮੈਨੇਜਮੈਂਟ ਕਮੇਟੀ ਆ, ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਕੋਲੋਂ ਇੱਦਾਂ ਦੀਆਂ ਮਨੁੱਖਤਾ ਨੂੰ ਸਮਰਪਿਤ ਜਿਹੜੀਆਂ ਸਾਰੀਆਂ ਸੇਵਾਵਾਂ, ਜਿੱਥੇ ਸਿੱਖਿਆ ਦੇ ਵਿੱਚ ਵੀ ਬਹੁਤ ਵੱਡਾ ਮਾੜਕਾ ਇਸ ਕਾਲਜ ਦਾ ਆ, ਅਤੇ ਉੱਥੇ ਮੈਂ ਸਮਝਦਾ ਮੈਡੀਕਲ ਦੇ ਵਿੱਚ ਬਹੁਤ ਵੱਡਾ ਇਹਨੇ ਇੱਕ ਕੇਂਦਰ ਸਥਾਪਿਤ ਕੀਤਾ। ਵਧਾਈ ਵੀ ਦਿੰਦਾ ਅਤੇ ਸੰਗਤਾਂ ਨੂੰ ਬੇਨਤੀ ਵੀ ਕਰਦਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਲਈਏ। ਕਈ ਵਾਰੀ ਆਪਾਂ ਐਕਸਪਲੋਇਟ ਵੀ ਕਰਦੇ, ਜਿਹੜਾ ਬੰਦਾ ਹੱਕਦਾਰ ਹੁੰਦਾ ਉਹ ਬੰਦਾ ਵਾਂਝਾ ਰਹਿ ਜਾਂਦਾ, ਅਤੇ ਕਈ ਵਾਰੀ ਅਮੀਰ ਅਫੋਰਡ ਵੀ ਕਰਦੇ ਹੁੰਦੇ ਉਹ ਵੀ, ਉੱਦਾਂ ਤਾਂ ਇੱਥੇ ਕੋਈ ਪੈਮਾਨਾ ਨਹੀਂ ਰੱਖਿਆ, ਪਰ ਫਿਰ ਵੀ ਜਿਹੜੇ ਆ ਮੈਂ ਸਮਝਦਾ ਬਿਲੋ ਪਾਵਰਟੀ ਲਾਈਨ 'ਤੇ ਦੂਸਰੇ ਜਿਹੜੇ ਆ ਆਰਥਿਕ ਤੌਰ 'ਤੇ ਕਮਜ਼ੋਰ ਆ, ਉਹ ਇਹਦਾ ਫਾਇਦਾ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।